ਇੱਥੇ ਚੱਲਣ ਦੀ ਸਿਆਸਤ, ਚਾਰਾ ਵੀ ਆਇਆ ਤੇ ਆਪਸ 'ਚ ਹੀ ਇਹਨਾਂ ਵੰਡ ਲਿਆ, ਗਦਾਮਾਂ 'ਚ ਲੱਗ ਗਿਆ ਵਾ, ਤਰਪਾਲਾਂ ਵੀ ਆਈਆਂ, ਆਪਸ 'ਚ ਹੀ ਵੰਡ ਲੀਆਂ ਇਹਨਾਂ ਨੇ।
ਤੁਹਾਨੂੰ ਦੱਸ ਦਈਏ ਕਿ ਗ੍ਰੰਥਗੜ੍ਹ ਪਿੰਡ ਦੇ ਗਰੀਬ ਲੋਕਾਂ ਦੇ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਗਿਆ, ਜਿਸ ਦੇ ਵਿੱਚ ਉਹ ਆਪਣੇ ਨਾਲ ਹੋ ਰਹੇ ਧੱਕੇ ਨੂੰ ਦੱਸ ਰਹੇ ਨੇ ਕਿ ਕਿਵੇਂ ਪਿੰਡ ਦੇ ਜਿਹੜੇ ਜ਼ਿਮੀਂਦਾਰ ਹਨ, ਉਹ ਪਿੰਡ ਤੋਂ ਬਾਹਰ ਜਾ ਕੇ ਹੀ ਸਾਰੀਆਂ ਲੋੜੀਂਦੀਆਂ ਵਸਤੂਆਂ ਸੇਵਾ ਵਾਲੀਆਂ ਟਰਾਲੀਆਂ ਤੋਂ ਲੈ ਆਉਂਦੇ ਨੇ, ਜਿਵੇਂ ਕਿ ਤਰਪਾਲ, ਪਸ਼ੂਆਂ ਦਾ ਚਾਰਾ, ਖਾਣ ਪੀਣ ਵਾਲੀਆਂ ਵਸਤੂਆਂ, ਤੇ ਇਹਨਾਂ ਗਰੀਬ ਬਸਤੀਆਂ ਦੇ ਵਿੱਚ ਕਿਸੇ ਨੂੰ ਪਹੁੰਚਣ ਵੀ ਨਹੀਂ ਦੇ ਰਹੇ। ਇਹਨਾਂ ਦਾ ਦੁੱਖ ਝਲਕਿਆ ਹੈ। ਇਹਨਾਂ ਨੇ ਵੀਡੀਓ ਬਣਾ ਕੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਾਡੇ ਤੱਕ ਵੀ ਸਾਰੀਆਂ ਲੋੜੀਂਦੀਆਂ ਵਸਤੂਆਂ ਪਹੁੰਚਣੀਆਂ ਚਾਹੀਦੀਆਂ ਨੇ, ਸਾਡੇ ਕੋਠੇ ਚੌਂ ਰਹੇ ਨੇ ਤੇ ਸਾਡੇ ਜਿਹੜੇ ਪਸ਼ੂ ਡੰਗਰ ਹਨ, ਉਹ ਵੀ ਭੁੱਖੇ ਨੇ, ਹਜੇ ਤੱਕ ਉਹਨਾਂ ਦੇ ਕੋਲ ਕੋਈ ਚਾਰਾ ਨਹੀਂ ਪਹੁੰਚਿਆ। ਤਾਂ ਦੋਸਤੋ, ਇਹਨਾਂ ਗਰੀਬ ਲੋਕਾਂ ਦਾ ਇਹ ਕਹਿਣਾ ਹੈ ਕਿ ਸਾਡੇ ਤੱਕ ਸੇਵਾ ਪਹੁੰਚਾਈ ਜਾਵੇ। ਜਿਹੜੇ ਲੋਕ ਸੇਵਾ ਕਰਦੇ ਨੇ, ਉਹ ਪਿੰਡ ਦੇ ਵਿੱਚ ਗਰੀਬ ਬਸਤੀਆਂ ਦੇ ਵਿੱਚ ਜ਼ਰੂਰ ਆਉਣ, ਕਿਉਂਕਿ ਜ਼ਿਮੀਂਦਾਰ ਕਈ ਵਾਰ ਜਿਹੜੀਆਂ ਟਰਾਲੀਆਂ ਸੇਵਾ ਦੇ ਲਈ ਆਉਂਦੀਆਂ ਨੇ, ਉਹਨਾਂ ਨੂੰ ਵੀ ਵਾਪਸ ਭੇਜ ਦਿੰਦੇ ਨੇ ਕਿ ਸਾਡੇ ਪਿੰਡ ਦੇ ਵਿੱਚ ਸੇਵਾ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਹੈ, ਐਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਹੁਣ ਸਾਰਾ ਪੰਜਾਬ ਹੜ੍ਹਾਂ ਦੀ ਮਾਰ ਨੂੰ ਝੱਲ ਰਿਹਾ ਹੈ। ਇਸ ਮੌਕੇ ਤੇ ਵੀ ਜਿਹੜੇ ਲੋਕ ਜਾਤੀ ਵਿਤਕਰਾ ਕਰ ਰਹੇ ਨੇ, ਸਿਆਸਤਾਂ ਕਰ ਰਹੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤਾਂ ਦੋਸਤੋ, ਤੁਸੀਂ ਦੇਖੋ ਇਹ ਪੂਰਾ ਵੀਡੀਓ, ਕੀ ਹਾਲਾਤ ਨੇ ਇਸ ਪਿੰਡ ਦੇ ਗਰੀਬ ਲੋਕਾਂ ਦੇ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਤੇ ਇੱਥੇ ਜ਼ਿਮੀਦਾਰ ਭਰਾ ਖਲੋਤੇ ਸੀ ਤੇ ਆਂਦੇ ਵੀ ਇੱਥੇ ਪਾਣੀ ਨਹੀਂ ਆਇਆ, ਚਾਰ ਸਫੇਰੇ ਤੇ ਪਾਣੀ ਨਾਲ ਘਿਰਿਆ ਵਾ। ਉਹੋ ਹੀ ਖਾਣ ਵਾਲੇ ਦਿਹਾੜੀਦਾਰ ਬੰਦੇ ਆ, ਉਹੋ ਹੀ ਖਾਣਾ ਤੇ ਉਹ ਕਰਨਾ। ਪੰਦਰਾਂ ਦਿਨ ਹੋ ਗਏ ਅੱਜ ਵਿਹਲੇ ਬੈਠੀਆਂ, ਤੇ ਕੀ ਖਾਣਾ ਤੇ ਕੀ ਦੱਸੋ।
ਇੱਥੇ ਭਾਜੀ ਵਿਤਕਰਾ ਹੋਣ ਡਿਆ ਜੋ, ਠੀਕ ਆ, ਇੱਥੇ ਸਿਆਸਤਬਾਜ਼ੀ ਚੱਲਣ ਦੀ ਜੋ।
ਇਹਨਾਂ ਨੇ ਵਾਪਸ ਭੇਜੀ ਜਾਂਦੇ ਆ। ਇੱਥੇ ਹੋਣ ਡਿਆ ਵਿਤਕਰਾ, ਇੱਥੇ ਚੱਲਣ ਦੀ ਸਿਆਸਤ, ਚਾਰਾ ਵੀ ਆਇਆ ਤੇ ਆਪਸ 'ਚ ਹੀ ਇਹਨਾਂ ਵੰਡ ਲਿਆ, ਗਦਾਮਾਂ 'ਚ ਲੱਗ ਗਿਆ ਵਾ, ਤਰਪਾਲਾਂ ਵੀ ਆਈਆਂ, ਆਪਸ 'ਚ ਹੀ ਵੰਡ ਲੀਆਂ ਇਹਨਾਂ ਨੇ। ਜਿਹੜੇ ਰੱਜੇ ਉਹ ਰੱਜੇ ਜਾਣ ਡੇ ਆ, ਜਿਹੜੇ ਤਗੜੇ ਆ ਠੀਕ ਹੈ ਜੀ। ਮਾੜੇ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋਣੀ, ਮਾੜੇ ਗਰੀਬਾਂ ਦੇ ਕਮਰੇ ਚ ਆਉਂਦੇ ਤਰਪਾਲਾਂ।
ਪਿੰਡ ਗ੍ਰੰਥਗੜ੍ਹ ਵਿੱਚ ਆ ਹਾਲ ਹੁੰਦੇ ਆ ਜੋ ਸਾਰੇ ਪਿੰਡ ਦੇ ਲੋਕ ਇੱਥੇ ਆਣ ਕੇ, ਵਿਚਾਰੇ ਗਰੀਬ ਭਰਾ ਇੱਥੇ ਆਣ ਕੇ ਵੇਖ ਲਓ, ਤਰਸਾ ਤਰਸਾ ਕਰਨ ਦੇ ਆ।
ਪਿੰਡ ਗ੍ਰੰਥਗੜ੍ਹ ਆ।
ਇਹ ਨਹੀਂ ਕਿ ਇਹਨਾਂ ਦੇ ਕੋਲ ਹੈ ਨਹੀਂ ਆ, ਚਲੋ ਦਿੱਤਾ ਸਭ ਕੁਝ ਆ ਖੁਦਾ ਨੇ।
ਇਹ ਪਿੰਡ ਸਾਰੇ ਸਾਰੇ ਜ਼ਿਆਦਾ ਜ਼ਿਮੀਂਦਾਰਾਂ ਤੋਂ ਜ਼ਿਆਦਾ ਕ੍ਰਿਸਚਨ ਆ। ਕ੍ਰਿਸਚਨਾਂ ਕਰਕੇ ਹੀ ਇਹ ਜ- ਜ਼ਿਮੀਂਦਾਰ ਵਿਤਕਰਾ ਕਰਨ ਦੇ। ਜਿਹੜੀ ਟਰਾਲੀ ਹੁੰਦੀ ਰਾਸ਼ਨ ਵਾਲੀ, ਕੋਈ ਲੰਗਰ ਵਾਲਿਆਂ ਦੀ, ਉਹ ਵਾਪਸ ਕਰ ਦਿੰਦੇ ਆ ਸਾਰੇ ਜ਼ਿਮੀਂਦਾਰ। ਸਿਰਫ ਸਾਡੇ ਪਿੰਡ 'ਚ ਕੋਈ ਆਪਾਂ ਦਿਹਾੜੀ ਤੇ ਨਹੀਂ ਜਾਣਦੇ, ਸਾਡਾ ਇੱਥੇ ਕੋਈ ਕੰਮ ਕਾਰ ਨਹੀਂ ਹੈਗਾ ਹੁਣ ਚੱਲਣ ਡਿਆ, ਤੇ ਪਿੰਡ ਦੀਆਂ ਪਿੰਡ 'ਚੋਂ ਆਉਂਦੇ ਸੇਵਾਦਾਰ ਲੋਕੇ ਤੇ ਜ਼ਿਮੀਂਦਾਰ ਵਾਪਸ ਕਰ ਦਿੰਦੇ ਆ।